Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹਾਂ ਪਿੰਡ ਦੌਲਤਪੁਰ ਤੋਂ ਰਕੜਾ ਢਾਹਾ। ਆਹ ਜਿਹੜਾ ਅੱਗੇ ਚੌਂਕ ਆ ਗਿਆ, ਇਹ ਰੁੜਕੀ ਮੁਗਲਾਂ ਨੂੰ ਜਾਂਦਾ ਆ। ਇਸ ਸੜਕ ਦੀ ਇੰਨੀ ਦਰਦਨਾਕ ਹਾਲਾਤ ਵਾ ਕਿ ਤੁਸੀਂ ਇੱਥੋਂ ਪੈਦਲ ਵੀ ਨਹੀਂ ਚੱਲ ਸਕਦੇ। ਆ ਤੁਹਾਨੂੰ ਦਿਖਾ ਦਈਏ, ਆਹ ਦੇਖੋ ਜੀ, ਕਿੱਡੇ ਕਿੱਡੇ ਟੋਏ ਪਏ ਆ। ਸੋ ਆਹ ਤੁਸੀਂ ਆਪੇ ਦੇਖ ਲਓ ਜੀ, ਆਹ ਲਓ, ਸੜਕ ਘੱਟ ਵਾ ਤੇ ਟੋਏ ਜ਼ਿਆਦਾ ਆ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਤੁਹਾਨੂੰ ਟੋਏ ਵੀ ਦਿਖਾਲਦੇ ਆ ਜੀ। ਹਾਂਜੀ, ਆਹ ਦੇਖੋ ਜੀ, ਆਹ ਕਿੰਨੇ ਟੋਏ ਪਏ ਆ। ਇੱਥੇ ਸੜਕ ਤਾਂ ਦਿਖਦੀ ਨਹੀਂ, ਟੋਏ ਟੋਏ ਆ। ਸੋ ਮੇਰੇ ਵੱਲੋਂ ਵੀ, ਕਿਉਂਕਿ ਮੇਰਾ ਪਿੰਡ ਵੀ ਰਕੜਾ ਢਾਹਾ ਆ, ਮੈਂ ਪਿੰਡ ਦਾ ਵਸਨੀਕ ਹੋਣ ਕਰਕੇ ਇਸ ਇਲਾਕੇ ਦੇ ਨਾਲ ਮੇਰਾ ਵੀ ਕਾਫੀ ਮੋਹ ਆ। ਸੋ ਮੈਂ ਬੇਨਤੀ ਕਰਦਾ ਆ, ਜਿਹੜੇ ਕਿ ਸਾਡੇ MLA ਸਾਹਿਬਾਨ ਨੇ ਇਸ ਇਲਾਕੇ ਦੇ, ਮੈਡਮ ਸੰਤੋਸ਼ ਕਟਾਰੀਆ ਜੀ, ਕਿ ਪਲੀਜ਼ ਉਹ ਇਹਦੇ ਵੱਲ ਧਿਆਨ ਦੇਵੇ। ਇਹਦੇ ਨਾਲ ਹੀ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਟੁੱਟੀ ਹੋਈ ਸੜਕ ਦੀ ਸਾਰ ਲਈ ਜਾਵੇ। ਤੁਸੀਂ ਦੇਖ ਰਹੇ ਹੋ, ਸਾਰੀ ਸੜਕ ਟੁੱਟੀ ਪਈ ਆ, ਜੋ ਕਿ ਵੱਖ-ਵੱਖ ਹਾਦਸਿਆਂ ਨੂੰ ਇਹ ਜਿਹੜਾ ਸੱਦਾ ਦਿੰਦੀ ਆ। ਦੇਖੋ ਜੀ ਸੜਕ, ਕੋਈ ਵੀ ਜਿਹੜੀ ਕੋਈ ਸੜਕ ਕਿਤੋਂ ਵੀ ਸਾਫ਼ ਨਹੀਂ ਹੈਗੀ, ਸਾਰੀ ਟੁੱਟੀ ਪਈ ਆ, ਤੁਸੀਂ ਦੇਖ ਸਕਦੇ ਹੋ। ਇਹ ਸੜਕ ਹੈਗੀ ਹੈ ਜੀ ਰਕੜਾ ਢਾਹਾ ਤੋਂ ਦੌਲਤਪੁਰ ਨੂੰ ਜਾਣ ਵਾਲੀ। ਲਓ ਜੀ, ਆਹ ਦੇਖੋ ਜੀ, ਇਹ ਸੜਕ ਦਾ ਹਾਲ ਹੈ ਜੀ। ਇੰਨੀ ਦਰਦਨਾਕ ਸੜਕ ਦੀ ਹਾਲਾਤ ਵਾ। ਇਹਦੇ ਲਈ ਸਾਨੂੰ ਉਮੀਦ ਹੈ, ਪੂਰੀ ਆਸ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਅਤੇ ਮਾਨਯੋਗ MLA ਬੀਬੀ ਸੰਤੋਸ਼ ਕਟਾਰੀਆ ਜੀ ਇਸ ਸਮੱਸਿਆ ਦੇ ਹੱਲ ਲਈ ਜ਼ਰੂਰ ਪਹਿਲ ਕਦਮੀ ਕਰਨਗੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਸਿਆਸੀ ਗੁੰਡਿਆਂ ਵੱਲੋਂ ਕਤਲ ਕੀਤੇ ਗਏ ਸੀ ਕਿਸਾਨ ਤੇ ਪੱਤਰਕਾਰ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ, ਸਾਰੀਆਂ ਫਸਲਾਂ ਤੇ ਖਰੀਦ ਦੀ ਗਰੰਟੀ ਦੀ ਮੰਗ, ਮਜ਼ਦੂਰਾਂ ਦੀਆਂ ਮੰਗਾਂ।
ਜਿਹੜੀਆਂ ਮਜ਼ਦੂਰਾਂ ਦੀਆਂ ਜਿਹੜੀਆਂ ਚਾਰ ਜਿਹੜੇ ਕੋਡ ਲਾਗੂ ਕੀਤੇ ਆ, ਉਹਨਾਂ ਨੂੰ ਖਤਮ ਕਰਾਉਣ ਲਈ ਦੇ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਤੇ ਇਹ ਜ਼ਿਲ੍ਹਾ ਪੱਧਰ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਅੱਜ ਜਿਹੜੀਆਂ ਸਾਡੀਆਂ ਮੰਗਾਂ ਬਕਾਇਆ ਰਹਿ ਗਈਆਂ ਸੀਗੀਆਂ, MSP ਦੀ ਮੰਗ।
ਵੜੈਚ, ਸੂਬਾ ਪ੍ਰਧਾਨ, Indian Federation of Trade Union। ਅੱਜ ਜਿਹੜਾ ਇਹ ਸਾਰੇ ਦੇਸ਼ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ, ਇਹ ਕਿਸਾਨ ਅੰਦੋਲਨ ਨੂੰ 4 ਵਰ੍ਹੇ ਜਿਹੜੇ ਹੋ ਗਏ ਆ ਔਰ ਇਹ ਟ੍ਰੇਡ ਯੂਨੀਅਨਾਂ ਤੇ ਕਿਸਾਨ ਯੂਨੀਅਨਾਂ ਵੱਲੋਂ ਰਲ ਕੇ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੀਤੇ ਜਾ ਰਹੇ ਆ ਤੇ ਅੱਜ ਦੇ ਦਿਨ ਨੂੰ ਐਂਟੀ ਕਾਰਪੋਰੇਟ ਡੇ ਵਜੋਂ ਮਨਾਇਆ ਜਾ ਰਿਹਾ, ਕਿਉਂਕਿ ਇਹ ਕਾਰਪੋਰੇਟ ਕੰਪਨੀਆਂ ਦਾ ਪੰਜਾਬ ਦੀ, ਹਿੰਦੁਸਤਾਨ ਦੀ ਖੇਤੀ ਤੇ ਬਹੁਤ ਵੱਡਾ ਹਮਲਾ ਸੀ, ਜਿਹਦੇ ਖਿਲਾਫ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਬਣਾਏ ਸੀ ਤੇ ਉਹਨਾਂ ਦੇ ਖਿਲਾਫ ਇੱਕ ਸਾਲ ਐਜੀਟੇਸ਼ਨ ਚੱਲੀ ਔਰ ਸਫਲਤਾਪੂਰਵਕ ਇਸ ਸੰਘਰਸ਼ ਨੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਕਹੀ ਤੇ ਉਹ ਕਾਨੂੰਨ ਵਾਪਸ ਕਰਾਉਣ ਦੇ ਲਈ ਮੋਦੀ ਸਰਕਾਰ ਮਜਬੂਰ ਹੋਣੀ ਪਈ। ਤੇ ਇਸੇ ਤਰ੍ਹਾਂ ਕਰੋਨਾ ਪੀਰੀਅਡ ਦੇ ਦੌਰਾਨ ਮਜ਼ਦੂਰ ਵਰਗ ਦੇ ਲਈ ਵੀ ਮੋਦੀ ਸਰਕਾਰ ਨੇ ਚਾਰ ਕੋਡ ਜਿਹੜੇ ਲੈ ਕੇ ਆਏ ਆ ਔਰ ਅਸੀਂ ਇਹ ਮੰਗ ਕਰਦੇ ਹਾਂ ਮਜ਼ਦੂਰ ਯੂਨੀਅਨਾਂ ਵੱਲੋਂ ਕਿ ਉਹ ਕੋਡ ਜਿਹੜੇ ਵਾਪਸ ਲਏ ਜਾਣ। ਉਹਦੇ ਨਾਲ ਮਜ਼ਦੂਰਾਂ ਦੇ ਹੱਕ ਹਕੂਕ ਹੈ ਜਿਹੜੇ ਉਹ ਖੋਹੇ ਜਾ ਰਹੇ ਆ ਤੇ ਕਾਰਪੋਰੇਟ ਘਰਾਣਿਆਂ ਨੂੰ, ਇੰਡਸਟਰੀਲਿਸਟ ਘਰਾਣਿਆਂ ਨੂੰ ਜਿਹੜਾ ਵੱਧ ਅਧਿਕਾਰ ਦਿੱਤੇ ਜਾ ਰਹੇ ਆ। ਇੱਥੋਂ ਤੱਕ ਕਿ ਮਜ਼ਦੂਰਾਂ ਦੀ ਜਿਹੜੀ ਹੈ ਲੜਾਈ ਕਰਨ ਦੀ ਸ਼ਕਤੀ ਹੈ, ਉਹਨੂੰ ਕਮਜ਼ੋਰ ਕੀਤਾ ਜਾ ਰਿਹਾ। ਹੜਤਾਲ ਦਾ ਅਧਿਕਾਰ ਜਿਹੜਾ ਉਹ ਖੋਹਿਆ ਜਾ ਰਿਹਾ। ਮਾਲਕਾਂ ਨੂੰ ਮਜ਼ਦੂਰਾਂ ਨੂੰ ਕੱਢਣ ਦੇ ਅਧਿਕਾਰ ਜਿਹੜੇ ਉਹ ਦਿੱਤੇ ਜਾ ਰਹੇ ਆ। ਹਾਇਰ ਐਂਡ ਫਾਇਰ ਦੀ ਨੀਤੀ ਜਿਹੜੀ ਲੈ ਕੇ ਆ ਰਹੀ ਹੈ।
ਇੱਕ ਪਾਸੇ ਤਾਂ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ, ਉਹਨਾਂ ਦੀ ਵੋਟ ਵੀ ਖਤਮ ਕੀਤੀ ਜਾਵੇ, ਉਹਨਾਂ ਦੀ ਸਪੋਰਟ ਵੀ ਜਿਹੜੀ ਆ ਉਹ ਖਤਮ ਕੀਤੀ ਜਾਵੇ, ਲੇਕਿਨ ਜਿਹੜੀਆਂ ਯੂਨੀਅਨ ਜਿਹੜੇ ਧਰਨੇ ਲਾਉਂਦੀਆਂ, ਉਹ ਉਸ ਦੇ ਵਿੱਚ ਦੇਖਿਆ ਜਾਂਦਾ ਕਿ ਪ੍ਰਵਾਸੀ ਮਜ਼ਦੂਰ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਦੇਖੀਏ, ਇਹ ਜਿਹੜਾ ਬਹੁਤ ਗਲਤ ਰੁਝਾਨ ਹੈ। ਕੁਝ ਲੋਕ ਹੈਗੇ ਆ ਜਿਹੜੇ ਪੰਜਾਬ 'ਚ ਪ੍ਰਵਾਸੀ ਮਜ਼ਦੂਰਾਂ ਦੀ ਆਮਦ ਤੇ ਸਵਾਲ ਖੜ੍ਹੇ ਕਰਦੇ ਆ। ਪ੍ਰਵਾਸ ਨੂੰ ਸਮਝਣ ਦੀ ਜ਼ਰੂਰਤ ਹੈ। ਪ੍ਰਵਾਸ ਜਿਹੜਾ ਹੈ ਉਹ ਮਨੁੱਖ ਦਾ ਸੁਭਾਅ ਹੈ। ਜਿੱਥੇ ਕਿਸੇ ਨੂੰ ਵੱਧ ਲੇਬਰ ਮਿਲਦੀ ਆ, ਉੱਥੇ ਨੂੰ ਪ੍ਰਵਾਸ ਕਰਦੇ ਆ। ਪੰਜਾਬ ਦਾ ਮਜ਼ਦੂਰ ਜਿਹੜਾ ਕੈਨੇਡਾ, ਨਿਊਜ਼ੀਲੈਂਡ, ਬਾਹਰਲੇ ਜਿਹੜਾ ਦੇਸ਼ਾਂ ਨੂੰ ਪ੍ਰਵਾਸ ਕਰ ਰਿਹਾ ਤੇ ਸਾਡਾ ਯੂਪੀ ਬਿਹਾਰ ਦਾ ਮਜ਼ਦੂਰ ਜਿਹੜਾ ਇੱਥੇ ਪ੍ਰਵਾਸ ਕਰ ਰਿਹਾ ਔਰ
ਅੱਜ ਆਪਾਂ ਮੋਰਚੇ ਦੇ ਸੱਦੇ ਤੇ
ਇਹ ਫੈਸਲਾ ਹੋਇਆ ਕਿ 2 ਦਿਨ ਦਾ ਟਾਈਮ ਦਿੱਤਾ ਗਿਆ, ਜਿੱਥੇ ਤੁਹਾਡੀ ਥੜੀ ਹੈ ਉੱਥੋਂ ਤੱਕ ਹੀ ਸਮਾਨ ਲਾਣਾ, ਥੜੀ ਤੋਂ ਥੱਲੇ ਰੋਡ ਦੇ ਵਿੱਚ ਤੁਸੀਂ ਸਮਾਨ ਨਹੀਂ ਲਾਉਣਾ। 2 ਦਿਨ ਦਾ ਟਾਈਮ ਦੇ ਦਿੱਤਾ ਗਿਆ, ਦੁਕਾਨ ਦੇ ਵਿੱਚ 2 ਦਿਨ 'ਚ ਆਪਣਾ ਐਡਜਸਟਮੈਂਟ ਕਰ ਲਓ ਆਪਣੇ ਸਮਾਨ ਦੀ। ਪਰਸੋਂ ਨੂੰ ਫਿਰ ਕਾਰਵਾਈ ਹੋ ਜਾਣੀ ਹੈ, ਤੁਹਾਡਾ ਸਮਾਨ ਹੈ ਜਿਹੜਾ ਜ਼ਬਤ ਕੀਤਾ ਜਾਊਗਾ ਤੇ ਤੁਹਾਨੂੰ ਫਿਰ ਕੋਰਟ ਰਾਹੀਂ ਲੈਣਾ ਪੈਣਾ। ਇਸ ਕਰਕੇ ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਆਪਾਂ ਸਾਰੇ ਇੱਥੇ ਰਲ ਮਿਲ ਕੇ ਰਹਿਣਾ। ਸਮਾਨ ਜਿਹੜਾ ਰੋਡ ਦੇ ਵਿੱਚ ਨਹੀਂ ਲਾਣਾ, ਇਹ ਸਮਾਨ ਆਪਣਾ ਜਿਹੜਾ ਤੁਸੀਂ ਦੁਕਾਨ ਦੇ ਵਿੱਚ ਰੱਖ ਕੇ ਆਪਣੀ ਐਡਜਸਟਮੈਂਟ ਕਰ ਲਓ। 2 ਦਿਨ ਦਾ ਤਾਂਹੀਓ ਟਾਈਮ ਦਿੱਤਾ ਗਿਆ ਵੀ ਆਪਣੀ ਸਮਾਨ ਦੀ ਐਡਜਸਟਮੈਂਟ ਜਿਹੜੀ ਉਹ ਦੁਕਾਨ ਦੇ ਵਿੱਚ ਕਰ ਲਓ। ਇਹ ਸਾਰਿਆਂ ਨੂੰ ਸਾਡੇ ਵੱਲੋਂ ਬੇਨਤੀ ਹੈ, ਸਾਡੇ ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ। ਫਿਰ ਪਰਸੋਂ ਨੂੰ ਫਿਰ ਇਦਾਂ ਨਾ ਕਹੋ ਜੀ ਕੋਈ ਗਰੀਬ ਆ ਜੀ, ਮੈਂ ਫਲਾਨਾ ਜੀ ਆ, ਸਿਫਾਰਸ਼ ਕੋਈ ਨਹੀਂ ਚੱਲਣੀ ਕਿਸੇ ਦੀ। ਵੀਡੀਓ ਬਣਨੀ ਆ ਔਰ ਮੁਕੱਦਮਾ ਨਾਲ ਦੀ ਨਾਲ ਦਰਜ ਹੋਣੇ ਆ ਜਿਹਨੇ ਨਾ ਗੱਲ ਮੰਨੀ। ਇਹ ਸਾਰਿਆਂ ਨੂੰ ਬੇਨਤੀ ਹੈ ਵੀ 2 ਦਿਨ ਵਿੱਚ ਆਪਣੀ ਐਡਜਸਟਮੈਂਟ ਕਰ ਲਓ ਆਪਣੇ ਸਮਾਨ ਦੀ ਦੁਕਾਨ ਦੇ ਵਿੱਚ।
ਹਾਂਜੀ, ਜੈ ਭੀਮ, ਜੈ ਭਾਰਤ। ਜਿੱਥੇ ਤੱਕ ਵੀ ਸਾਡੀ ਆਵਾਜ਼ ਜਾ ਰਹੀ ਹੈ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਆਜ਼ਾਦੀ ਸੰਵਿਧਾਨ ਦਿਵਸ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਤੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਵਰਲਡ ਵਿੱਚ ਬੈਠੇ ਨੇ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਜਿਹੜੀਆਂ ਵਧਾਈਆਂ ਨੇ ਸੰਵਿਧਾਨ ਦਿਵਸ ਦੀਆਂ। ਤੇ ਅਸੀਂ ਅੱਜ ਸਟੈਚੂ ਤੇ ਆਏ ਸੀਗੇ ਨਵਾਂਸ਼ਹਿਰ ਦੇ ਵਿੱਚ, ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ ਹੈ ਤੇ ਇੱਥੇ ਸਟੈਚੂ ਆ ਬਾਬਾ ਸਾਹਿਬ ਦਾ, ਬਹੁਤ ਵਧੀਆ ਤੇ ਬਹੁਤ ਸਮੇਂ ਤੋਂ ਲੱਗਿਆ ਹੋਇਆ ਤੇ ਪ੍ਰਸ਼ਾਸਨ ਇੱਥੇ ਦਾ ਸੁੱਤਾ ਪਿਆ। ਜਦੋਂ ਅਸੀਂ ਇੱਥੇ ਆਏ ਆ, ਇੱਥੇ ਕੋਈ ਸਾਫ਼ ਸਫਾਈ ਨਹੀਂ ਸੀ, ਕੋਈ ਕੁਛ ਨਹੀਂ। ਮੈਂ ਧੰਨਵਾਦ ਕਰਦੀ ਹਾਂ ਇੱਕ ਆਟੋ ਵਾਲੇ ਭਾਜੀ ਦਾ, ਜਿਹੜਾ ਇੱਥੇ ਆ ਕੇ ਸਾਡੇ, ਜਦੋਂ ਅਸੀਂ ਆਏ, ਉਹ ਵੀ ਇੱਥੇ ਸਫਾਈ ਜਿਹੜੀ ਆ ਕਰਨ ਲੱਗਾ ਸੀ। ਉਹਨੇ ਇੱਥੇ ਜਿਹੜਾ ਥੋੜ੍ਹਾ ਬਹੁਤ ਆਲੇ ਦੁਆਲੇ ਪੁਰਾਣਾ ਵੇਸਟਡ ਕਚਰਾ ਸੀ, ਉਹ ਚੁੱਕ ਰਿਹਾ ਸੀਗਾ। ਤੇ ਮੈਂ ਧੰਨਵਾਦੀ ਹਾਂ ਆਟੋ ਯੂਨੀਅਨ ਵਾਲਾ ਤੇ ਉਸ ਆਟੋ ਵਾਲੇ ਭਰਾ ਦਾ। ਤੇ ਬਾਕੀ ਸਾਰਾ ਜਿਹੜਾ ਪ੍ਰਸ਼ਾਸਨ ਹੈ ਸੁੱਤਾ ਪਿਆ ਆ। ਤੇ ਜਿਹੜੀ ਸਮੇਂ ਦੀਆਂ ਸਰਕਾਰਾਂ ਨੇ, ਪੰਜਾਬ ਦੀ ਮੌਜੂਦਾ ਸਰਕਾਰ ਜਿਹਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਤੇ ਜਿਹੜਾ ਆਪਣੀਆਂ ਵੋਟਾਂ ਲਈਆਂ ਸੀ, ਉਹਨਾਂ ਦੀ ਗੱਲ ਕੀਤੀ ਸੀਗੀ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਵੀ ਖਟਕੜ ਕਲਾਂ ਦੇ ਵਿੱਚ ਇੱਕ ਸਟੈਚੂ ਆ, ਜਿਹਦੀ ਦੇਖ ਰੇਖ ਇੱਥੇ ਵਧੀਆ ਤਰੀਕੇ ਨਾਲ ਹੋ ਰਹੀ ਆ ਤੇ ਉੱਥੇ ਸਿਕਿਉਰਿਟੀ ਵੀ ਲੱਗੀ ਹੋਈ ਆ। ਤੇ ਉਸੇ ਜ਼ਿਲ੍ਹੇ ਦੇ ਵਿੱਚ ਜਿਹੜਾ ਨਵਾਂਸ਼ਹਿਰ ਦਾ ਇੱਕ ਸਟੈਚੂ ਹੈਗਾ ਆ, ਇਹਦੀ ਦੇਖਭਾਲ ਦੇ ਲਈ ਇੱਕ ਜਿਹੜਾ ਸਫਾਈ ਕਰਮਚਾਰੀ ਵੀ ਨਹੀਂ ਜਿਹੜਾ ਹੈਗਾ ਕਿ ਇੱਕ ਦਿਨ ਛੱਡ ਕੇ ਦੂਜੇ ਦਿਨ ਹੀ ਜਿਹੜਾ ਸਫਾਈ ਕਰਨ ਆ ਜਾਵੇ। ਤੇ ਇਸ ਸਟੈਚੂ ਦੀ ਜਿਹੜੀ ਕੋਈ ਦੇਖਭਾਲ ਨਹੀਂ ਹੈਗੀ। ਤੁਸੀਂ ਇੱਕ ਮਿੰਟ ਉਹ ਸਟੈਚੂ ਦੇ ਫੋਟੋ ਦਿਖਾਇਓ, ਇਹਦੇ ਡਸਟ ਆ, ਸਾਰਾ ਕੂੜਾ ਕਰਕਟ ਜਿਹੜਾ ਜੰਮਿਆ ਹੋਇਆ ਆ, ਤੇ ਜਿਹੜਾ ਥੱਲੇ ਆ, ਅਸੀਂ ਚਲੋ ਸਟੈਚੂ ਦੇ ਉੱਪਰ ਉੱਪਰੋਂ ਜਿੰਨੀ ਇੱਥੇ ਸਾਡੇ ਕੋਲ ਪਾਣੀ ਦਾ ਕੋਈ ਸਾਧਨ ਨਹੀਂ ਹੈਗਾ, ਉੱਪਰੋਂ ਅਸੀਂ ਜਿੰਨੀ ਸਫਾਈ ਕਰ ਸਕਦੇ ਕੀਤੀ ਆ। ਤੇ ਆਟੋ ਵਾਲਾ ਜਿਹੜਾ ਭਰਾ ਆ, ਉਹ ਸਟੈਚੂ ਨੂੰ ਪਾਣੀ ਦੇ ਨਾਲ ਇਸ਼ਨਾਨ ਵੀ ਕਰਾ ਕੇ ਗਿਆ ਆ ਤੇ ਧੰਨਵਾਦੀ ਹਾਂ ਮੈਂ ਉਹਨਾਂ ਦਾ। ਤੇ ਪ੍ਰਸ਼ਾਸਨ ਨੂੰ ਜਿਹੜਾ ਜਾਗਣਾ ਚਾਹੀਦਾ ਆ ਤੇ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੇ ਝੂਠੇ ਲੋਕ ਆ, ਢੋਂਗ ਕਰਦੇ ਆ, ਅਸੀਂ ਅੰਬੇਦਕਰੀ ਅੰਬੇਦਕਰੀ ਆ। ਮੈਂ ਜਿਹੜੇ ਦੂਰ ਦੇ ਉਹਨਾਂ ਨੂੰ ਤਾਂ ਨਹੀਂ ਕਹਿ ਰਹੀ, ਜਿਹੜੇ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਸੁੱਤੇ ਪਏ ਆ ਉਹਨਾਂ ਨੂੰ ਕਹਿ ਰਹੀ ਹਾਂ, ਥੋੜ੍ਹਾ ਜਿਹਾ ਜਾਗੋ ਤੁਸੀਂ। ਹੋਰ ਸਾਰੇ ਪਾਸੇ ਜ਼ਰੂਰੀ, ਜਿਹਨਾਂ ਨੂੰ ਜਿਹੜੇ ਤੁਹਾਨੂੰ ਜ਼ਰੂਰੀ ਲੱਗਦਾ ਕੰਮ ਉਹ ਕਰਨ ਜਾਂਦੇ, ਉਹਨਾਂ ਤੁਸੀਂ ਇੱਕ ਜ਼ਰੂਰੀ ਕੰਮ, ਸਾਰੇ ਕੰਮਾਂ ਨਾਲੋਂ ਜ਼ਰੂਰੀ ਕੰਮ ਇੱਕ ਇਹ ਵੀ ਆ, ਇਸ ਸਟੈਚੂ ਵੱਲ ਤੇ ਬਾਬਾ ਸਾਹਿਬ ਦੇ ਨਾਂ ਤੇ ਜਿਹੜਾ ਤੁਸੀਂ ਢੋਂਗ ਕਰਦੇ, ਜਾਂ ਤਾਂ ਢੋਂਗ ਕਰਨਾ ਬੰਦ ਕਰ ਲਓ, ਜੇ ਫਿਰ ਤੁਸੀਂ ਇਹਨਾਂ ਦਾ ਨਾਂ ਤੇ ਢੋਂਗ ਕਰਦੇ ਹੀ ਆ ਤੇ ਫਿਰ ਇਹਨਾਂ ਦੇ ਸਟੈਚੂ ਤੇ ਸਮੇਂ-ਸਮੇਂ ਤੇ ਆ ਕੇ ਇੱਥੇ ਦੀ ਸਫਾਈ ਦਾ ਤੇ ਇਹਦੀ ਦੇਖਭਾਲ ਦਾ ਜਿਹੜਾ ਆ ਉਹ ਜ਼ਿੰਮੇਵਾਰੀ ਵੀ ਲਵੋ ਤੁਸੀਂ। ਅਸੀਂ ਤਾਂ ਬਾਬਾ ਸਾਹਿਬ ਦੇ ਨਾਂ ਤੇ ਨਾ ਕੁਛ ਜੋ ਇਹਨਾਂ ਨੇ ਸਾਨੂੰ ਸੰਘਰਸ਼ਾਂ ਨਾਲ ਦਿੱਤਾ ਹੈ, ਸਾਡੇ ਲਈ ਉਹੀ ਬਹੁਤ। ਅਸੀਂ ਇਹਨਾਂ ਦੇ ਨਾਂ ਤੇ ਪੈਸੇ, ਫੰਡ ਜਾਂ ਕੁਛ ਵੀ ਇਕੱਠਾ ਕਰਕੇ ਢੋਂਗ ਨਹੀਂ ਕਰਦੇ, ਨਾ ਹੀ ਆਪਣੇ ਢਿੱਡ ਭਰਦੇ ਹਾਂ। ਠੀਕ ਹੈ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੁੱਤੇ ਹੋ ਲੋਕੋ, ਜਾਗ ਜਾਓ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।